ਨਸ਼ੇ ਨੂੰ ਲੈ ਕੇ ਬਠਿੰਡਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਥਾਣਾ ਸੰਗਤ ਦੀ ਪੁਲਿਸ ਪਾਰਟੀ ਵੱਲੋਂ ਇੱਕ ਕੁਇੰਟਲ ਭੁੱਕੀ ਸਮੇਤ ਦੋ ਨੂੰ ਕੀਤਾ ਗ੍ਰਿਫਤਾਰ। ਥਾਣਾ ਅਮ, ਸੰਗਤ ਵਿਖੇ ਮਾਮਲਾ ਦਰਜ ਕਰਕੇ ਕੀਤੇ ਗਏ ਬੰਦ ਹਵਾਲਾਤ। ਐਸਐਚਓ ਅਤੇ ਐਸਐਸਪੀ ਵੱਲੋਂ ਦਿੱਤੀ ਜਾਣਕਾਰੀ। ਦੱਸ ਦਈਏ ਕਿ ਥਾਣਾ ਸੰਗਤ ਦੀ ਪੁਲਿਸ ਪਾਰਟੀ ਵੱਲੋਂ ਗਸ਼ਤ ਦੌਰਾਨ ਇੱਕ ਟਰੱਕ ਜੋ ਰੇਤੇ ਦਾ ਭਰਿਆ ਹੋਇਆ ਸੀ, ਉਸ ਨੂੰ ਰੋਕ ਕੇ ਜਦ ਉਸਦੀ ਤਲਾਸ਼ੀ ਲਈ ਗਈ ਤਾਂ ਰੇਤੇ ਦੇ ਟਰੱਕ ਦੇ ਵਿੱਚੋਂ ਪੰਜ ਗੱਟੇ ਭੁੱਕੀ ਚੂਰਾ ਪੋਸਤ ਦੇ ਬਰਾਮਦ ਕੀਤੇ ਗਏ, ਜਿਸ ਦੀ ਵਜਨੀ ਇੱਕ ਕੁਆਂਟਲ ਇਹਨਾਂ ਵੱਲੋਂ ਦੱਸੀ ਗਈ ਹੈ, ਜਿਨ੍ਹਾਂ ਤੇ ਥਾਣਾ ਸੰਗਤ ਵਿਖੇ ਇਹਨਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਤੇ ਐਸਐਸਪੀ।
ਅ, ਇਹਦੇ ਵਿੱਚ ਸਾਡੀ ਪੀਐਸ ਸੰਗਤ ਦੀ ਇੱਕ ਪੁਲਿਸ ਪਾਰਟੀ ਜਿਹੜੀ ਅ, ਪਥਰਾਲਾ ਸਾਈਡ ਜਾ ਰਹੀ ਸੀ ਤਾਂ ਇੱਕ ਅ, ਸ਼ੱਕੀ ਟਰੱਕ ਗੁਰਦੁਆਰਾ ਸਾਹਿਬ ਕੋਲੇ ਪਥਰਾਲੇ ਅ, ਅ, ਮਿਲਿਆ, ਤਾਂ ਉਹਨੂੰ ਜਦੋਂ ਸਰਚ ਕਰਨ ਤੇ ਉਹਦੇ ਵਿੱਚੋਂ ਇੱਕ ਅ, ਇੱਕ ਕੁਇੰਟਲ ਚ- ਭੁੱਕੀ ਚੂਰਾ ਪੋਸਤ ਬਰਾਮਦ ਹੋਇਆ ਤੇ ਜਿਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ under section F I R number ਸਤਾਨਵੇਂ under section ਪੰਦਰਾਂ ਸੀ, ਪੱਚੀ ਇਕਾਹਠ ਪਚਾਸੀ ਐਨ ਡੀ ਪੀ ਐਸ act. ਤੇ ਇਹਦੇ ਵਿੱਚ ਦੋ ਬੰਦੇ ਆ ਜਿਹੜੇ ਨਾਮਜ਼ਦ ਕੀਤੇ ਗਏ ਆ, ਸਾਰਜ ਖਾਨ ਸਨ of ਲੀਲਾ ਖਾਨ ਤੇ ਇਹ ਧਨੌਲੇ ਦਾ ਰਹਿਣ ਵਾਲਾ ਹੈ, ਤੇ ਸੈਕਿੰਡ ਰਣਜੀਤ ਸਿੰਘ ਉਰਫ ਨਿੱਕਾ ਸਨ of Mahinder Singh, ਇਹ ਵੀ ਅ, ਧਨੌਲੇ ਦਾ ਰਹਿਣ ਵਾਲਾ ਹੈ। ਤੇ ਇਹਦਾ ਅੱਗੇ ਮਾਣਯੋਗ ਅਦਾਲਤ ਤੋਂ ਜੋ ਵੀ ਪੁਲਿਸ ਰਿਮਾਂਡ ਲੈ ਕੇ ਜੋ ਵੀ ਪੁੱਛਗਿੱਛ ਕੀਤੀ ਜਾਊਗੀ ਜਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਸਰ, ਟਰੱਕ ਦੇ ਵਿੱਚ ਕੀ ਲੋਡ ਸੀ ਜੀ?
ਇਹ ਟਰੱਕ ਦੇ ਵਿੱਚ ਅ, ਰੇਤਾ ਸੀ, ਰੇਤੇ ਦੇ ਥੱਲੇ ਇਹ ਅ, ਗੱਟੇ ਨੱਪੇ ਹੋਏ ਸੀ, ਪੰਜ ਗੱਟੇ।
ਸਰ, ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿੱਥੇ ਸਪਲਾਈ ਕਰਨਾ ਸੀ?
ਇਹ ਪਿੱਛੋਂ ਰਾਜਸਥਾਨ ਵਗੈਰਾ ਤੋਂ ਲੈ ਕੇ ਆ ਰਹੇ ਸੀ। ਅੱਗੇ ਫਾਰਵਰਡ ਜਿਹੜੇ ਬੈਕਵਰਡ ਲਿੰਕੇਜਸ ਹੋਰ ਵੀ ਖੰਗਾਲੇ ਜਾ ਰਹੇ ਆ, ਉਹ ਤੁਹਾਨੂੰ ਦੱਸਿਆ ਜਾਊਗਾ ਜੀ ਬਾਅਦ ਵਿੱਚ।
ਕੱਲ ਸੰਗਤ ਥਾਣੇ 'ਚ ਇੱਕ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ। ਉਹਦੇ 'ਚ ਅਹ, ਇਹਨਾਂ ਦੀ ਲੋਕਲ ਪੁਲਿਸ ਦੀ ਹੀ ਟੀਮ ਆਪਣੀ ਅਹ, ਦੌਰਾਨੇ ਗਸ਼ਤ ਡੱਬਵਾਲੀ ਮੇਨ ਰੋਡ ਤੇ ਉਹਨਾਂ ਨੂੰ ਇੱਕ ਟਰੱਕ ਮਿਲਿਆ ਸੀਗਾ, ਚੈਕਿੰਗ ਟੀਮ ਨੂੰ, P B zero three A J eight zero nine seven eight zero nine seven, ਤੇ ਉਹ ਪੁਲਿਸ ਦੀ ਪ੍ਰੈਜ਼ੈਂਸ ਦੇਖ ਕੇ ਥੋੜਾ ਮੂਵ ਕਰਨ ਲੱਗਾ ਤੇ ਇਹਨਾਂ ਨੇ ਮੌਕੇ ਤੇ ਇੰਟਰਸੈਪਟ ਕੀਤਾ। ਤੇ ਉਹਦੇ ਚ ਦੋ ਵਿਅਕਤੀ ਸਵਾਰ ਸੀਗੇ, ਜਿਨ੍ਹਾਂ ਦਾ ਅਹ, ਇੱਕ ਦਾ ਨਾਮ ਹੈ ਰਣਜੀਤ ਸਿੰਘ ਉਰਫ ਨਿੱਕਾ, ਵਾਸੀ ਧਨੌਲਾ, ਜ਼ਿਲ੍ਹਾ ਬਰਨਾਲਾ, ਔਰ ਦੂਜੇ ਦਾ ਨਾਮ ਹੈ ਸਰਾਜ ਖਾਨ, ਅਹ, ਇਹ ਵੀ ਅਹ, ਧਨੌਲੇ ਅ, ਕਾ- ਕਾਲੇਕੇ, ਜ਼ਿਲ੍ਹਾ ਬਰਨਾਲੇ ਦਾ ਰਹਿਣ ਵਾਲਾ ਹੈ। ਤੇ ਜਦੋਂ ਇਸ ਟਰੱਕ ਦੀ ਸਰਚ ਕੀਤੀ ਗਈ ਤੇ ਉਹਦੇ ਚ ਪੰਜ ਗੱਟੇ ਪਲਾਸਟਿਕ ਦੇ ਭੁੱਕੀ, ਪੋਪੀ ਹਸਕ ਮਿਲੀ, ਜਿਹਦਾ ਟੋਟਲ weight ਇੱਕ ਕੁਇੰਟਲ, ਅ, ਮਤਲਬ ਸੌ ਸੌ ਕਿਲੋ ਸੀਗਾ। ਔਰ ਅ, ਉਸ ਬਿਹਾਫ ਤੇ ਅਸੀਂ F I R number ninety-seven under N D P S Act ਦਰਜ ਕੀਤਾ ਹੈ ਤੇ ਮੌਕੇ ਤੇ ਡੀਐਸਪੀ ਐਨਡੀਪੀਐਸ ਹਰਵਿੰਦਰ ਸਰਾਂ ਨੂੰ ਭੇਜਿਆ ਗਿਆ ਸੀ to complete the entire procedure. ਔਰ ਅ, ਹੁਣ ਤੱਕ ਦੀ ਤਫਤੀਸ਼ 'ਚ ਜੀ ਇਹ ਪਤਾ ਲੱਗਿਆ ਕਿ ਇਹਨਾਂ ਦਾ ਪੁਰਾਣਾ ਤਾਂ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ, ਬਟ ਕਿਉਂਕਿ ਇੰਨੀ ਜ਼ਿਆਦਾ ਕੁਆਂਟੀਟੀ ਲੈ ਕੇ ਆਏ ਸੀ ਤਾਂ ਅਸੀਂ ਇਹਦੀ ਬੈਕਵਰਡ ਲਿੰਕੇਜ ਜਾਵਾਂਗੇ ਕਿ ਕਿੱਥੋਂ ਇਹਨਾਂ ਨੇ ਅ, ਇਹ ਅ, ਲੈ ਕੇ ਆਏ ਆ, ਅੱਗੇ ਕਿੱਥੇ ਇਹਨਾਂ ਨੇ ਵੇਚਣਾ ਸੀ। ਹਾਂਜੀ।
ਜਿਵੇਂ ਇਹਨਾਂ ਦੀ ਉਮਰ ਛੋ- ਛੋਟੀ ਜਿਹੀ ਉਮਰ ਹੈ ਜੀ ਇਹਨਾਂ ਦੀ।
ਇਲੈਕਸ਼ਨਾਂ ਕਰਕੇ ਇਲੈਕਸ਼ਨਾਂ
ਇੱਕ ਮਿੰਟ ਦਾ ਦੱਸੋ। ਹਾਂਜੀ।
ਛੱਬੀ ਸਤਾਈ ਸਾਲ ਦੋਨਾਂ ਦੀ ਉਮਰ ਹੈ ਜੀ।
ਹਾਂਜੀ।
ਇਹ ਡਰਾਈਵਰ ਹੈ, ਮਾਲਕ ਨੇ, ਕੌਣ ਨੇ ਜੀ?
ਇਹਦਾ ਜੀ ਸਾਨੂੰ ਤਫਤੀਸ਼ 'ਚ ਅ, ਮਾਲਕ ਤੱਕ ਵੀ ਅਸੀਂ ਜਾ ਰਹੇ ਹਾਂ, ਬਟ ਇਹਨਾਂ 'ਚ ਮਾਲਕ ਨਹੀਂ ਹੈ, ਸੋ
ਦੋ- ਦੋਨੇ ਡਰਾਈਵਰ ਨੇ ਨੇ ਜੀ?
I think so.
Ma'am, ਇਹਦੇ ਚ ਜਿਹੜਾ ਹੈਗਾ ਇਕੱਲੇ ਪੰਜ ਗੱਟੇ ਤਾਂ ਹੋਣਗੇ ਨਹੀਂ, ਕਿਸ ਚੀਜ਼ ਚ ਲੁਕਾ ਕੇ ਲੈ ਕੇ ਆਏ ਸੀ?
ਹੂੰ ਅਹ ਇਹ ਜੀ ਮੈਂ ਡਿਟੇਲ ਨਹੀਂ ਹਲੇ ਕਮਿਟ ਕਰ ਸਕਦੀ, ਪਰ ਇਹ ਐਗਜ਼ੈਕਟ ਜਿੰਨਾ weight ਸੀਗਾ ਅਹ, ਚੁੱਕ ਮਤਲਬ ਪੋਪੀ ਹਸਕ ਦਾ, ਉਹ ਇਹ- ਇਹਨਾਂ 'ਚ ਹੀ ਸੀਗੇ। ਬਾਕੀ ਤਾਂ ਸਰਚ ਕਰਕੇ ਹੀ ਸਾਨੂੰ ਮਿਲਦਾ ਹੈ, ਮਤਲਬ ਈਵਨ ਇਸ ਤਰ੍ਹਾਂ ਦੀ ਰਿਕਵਰੀ ਪੂਰਾ ਟਰੱਕ ਸਰਚ ਕਰਕੇ ਨਿਕਲਦੀ ਹੈ।
ਇਹ ਕਹਿਣ ਤੋਂ ਭਾਵ ਹੈ ਜੀ, ਕਿਸੇ ਚੀਜ਼ ਲੁਕੋ ਕੇ ਲੈ ਕੇ ਆਏ ਸੀ ਜਾਂ ਇਕੱਲੇ ਗੱਟੇ ਹੀ ਬਰਾਮਦ ਹੋਏ ਨੇ?
ਸੋ ਉਹ ਮੈਂ ਡਿਟੇਲ ਹਲੇ ਨਹੀਂ ਦੱਸ ਸਕਦੀ, ਆਮ not sure.
ਇਸ ਤਰ੍ਹਾਂ ਉੱਪਰ ਸਬਜ਼ੀ ਵਾਲੇ ਦੇ ਉੱਪਰ ਹੈ ਸਬਜ਼ੀ ਜਾਂ ਕੋਈ ਜਾਂ ਕੋਈ।
ਇਹ ਤੁਹਾਨੂੰ ਦੱਸ ਦਾਂਗੇ ਜੀ, ਆਮ not sure.
ਮੈਡਮ, ਇੱਕ ਸਵਾਲ ਸੀਗਾ।
ਹਾਂਜੀ।
ਡੀਐਸਪੀ ਸਾਡੇ ਦਾ ਤੋਂ ਪ੍ਰੋਡਿਊਸਰ ਦਾ ਤੋਂ
ਹਾਂਜੀ। ਅੱਛਾ, ਪਿਛਲੇ ਕੇਸ ਦੀ ਗੱਲ ਕਰੋ, ਹਾਂ।
ਟੀਮਾਂ ਬੜੀਆਂ।